ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪਿੰਨੀਆਂ। ਇਹ ਪਿੰਨੀਆਂ ਆਪਾਂ ਅਲੱਗ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ, ਜਿਹਦੇ ਲਈ ਪਹਿਲਾਂ ਆਪਾਂ ਨੇ ਜਿਹੜੀ ਆਹ ਵਿਪਿੰਗ ਕਰੀਮ ਲਈ ਆ, ਇਹਨੂੰ ਐਦਾਂ ਦੇ ਇੱਕ ਭਾਂਡੇ 'ਚ ਪਾ ਕੇ ਉਬਾਲੀ ਦਵਾਉਣ ਲਈ ਰੱਖ ਦੇਵਾਂਗੇ। ਜਿੰਨਾ ਟਾਈਮ ਇਹਨੂੰ ਉਬਾਲੀ ਆਉਂਦੀ ਆ, ਓਨਾ ਟਾਈਮ ਜਿਹੜੀਆਂ ਚੀਜ਼ਾਂ ਆਪਾਂ ਇਹਦੇ ਚੋਂ ਡਰਾਈ ਰੋਸਟ ਕਰਨੀਆਂ ਨੇ ਕਈ ਤਾਂ, ਜਿਵੇਂ ਫੁੱਲ ਮਖਾਣੇ ਤੇ ਆ ਤਿਲ ਹੋ ਗਏ, ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ ਅਲੱਗ। ਤਿਲ ਤੇ ਫੁੱਲ ਮਖਾਣੇ ਨੇ ਜਿਹੜੇ, ਇਹ ਆਪਾਂ ਨੇ ਡਰਾਈ ਰੋਸਟ ਕਰ ਲਏ ਤੇ ਹੁਣ ਆਪਾਂ ਘਿਓ ਪਾ ਕੇ ਥੋੜੇ ਜਿਹੇ ਬਦਾਮ ਵੀ ਭੁੰਨ ਲਵਾਂਗੇ। ਹੁਣ ਆਪਾਂ ਜਿਹੜਾ ਆਹ ਇੱਕ ਕੱਪ ਲਿਆ ਸੀਗਾ ਟੋਟਲ ਘਿਓ ਦਾ, ਹੁਣ ਆਪਾਂ ਅੱਧਾ ਕੁ ਪਾ ਕੇ ਪਹਿਲਾਂ ਆਪਾਂ ਆਟੇ ਨੂੰ ਭੁੰਨਣਾ ਹੈ। 2 ਕੱਪ ਆਟਾ ਲਿਆ ਏ, ਅੱਧਾ ਕੱਪ ਘਿਓ ਲਿਆ ਏ। ਜਿੰਨਾ ਟਾਈਮ ਆਟਾ ਭੁੰਨ ਹੁੰਦਾ, ਓਨਾ ਟਾਈਮ 'ਚ ਆਪਾਂ ਆਹ ਵਾਲੀਆਂ ਚੀਜ਼ਾਂ ਨੂੰ ਗ੍ਰਾਈਂਡ ਕਰ ਲੈਂਦੇ ਆ। ਆਹ ਦੋ ਚੀਜ਼ਾਂ ਗ੍ਰਾਈਂਡ ਕਰਨੀਆਂ ਨੇ। ਆਹ ਤਿਲ ਨੇ, ਤਿਲ ਵੀ ਐਂ ਪਾ ਲੈਣੇ ਨੇ, ਦਾਖਾਂ, ਅਖਰੋਟ ਤੇ ਆਹ ਥੋੜਾ ਜਿਹਾ ਨਾਰੀਅਲ ਦਾ ਬੁਰਾਦਾ। ਇਹ ਸਾਰੀਆਂ ਚੀਜ਼ਾਂ ਐਵੇਂ ਪਾ ਲੈਣੀਆਂ ਤੇ ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਈਏ। ਆਟਾ ਹੁਣ ਭੁੰਨ ਕੇ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਨੂੰ ਕੱਢ ਕੇ ਸਾਈਡ ਤੇ ਰੱਖ ਲਵਾਂਗੇ। ਫਿਰ ਆਪਾਂ ਭੁੰਨਾਂਗੇ ਵਿੱਚ ਆਹ 2 ਕੱਪ ਲਏ ਨੇ ਅਲਸੀ ਦਾ ਪਾਊਡਰ। ਜਿਹੜਾ ਅੱਧਾ ਕੱਪ ਘਿਓ ਦਾ ਬਚ ਗਿਆ ਸੀ, ਉਹਦੇ 'ਚ ਹੁਣ ਆਪਾਂ ਅਲਸੀ ਭੁੰਨ ਲੈਣੀ ਆ। ਇਹ ਪਾਊਡਰ ਵੀ ਮਿਲ ਜਾਂਦਾ ਹੈ ਤੇ ਜੇ ਆਪਾਂ ਨੂੰ ਆਪਣੇ ਕੋਲ ਅਲਸੀ ਆ ਤਾਂ ਆਪਾਂ ਉਹਨੂੰ ਭੁੰਨ ਕੇ ਗ੍ਰਾਈਂਡ ਵੀ ਕਰ ਸਕਦੇ ਹਾਂ। ਜਿਹੜਾ ਹਾਫ ਕੱਪ ਰਹਿ ਗਿਆ ਸੀ ਘਿਓ ਪਾ ਕੇ ਹੁਣ ਆਪਾਂ ਉਹ 'ਚ ਅਲਸੀ ਨੂੰ ਭੁੰਨ ਲੈਂਦੇ ਹਾਂ।
ਆਟਾ ਉਹ ਮੀਡੀਅਮ ਸੇਕ ਤੇ ਭੁੰਨਣਾ।
ਠੀਕ ਹੈ ਜੀ। ਇਹਨੂੰ ਵੀ ਹੁਣ ਚੰਗੀ ਤਰ੍ਹਾਂ ਆਪਾਂ ਭੁੰਨ ਲੈਂਦੇ ਹਾਂ। ਇਹ ਟੋਟਲ ਹੋ ਗਿਆ 4 ਕੱਪ। 2 ਕੱਪ ਆਪਾਂ ਕਣਕ ਦਾ ਆਟਾ ਲਿਆ, 2 ਕੱਪ ਲਿਆ ਆਪਾਂ ਅਲਸੀ ਦਾ ਆਟਾ ਤੇ 1 ਕੱਪ ਆਪਣਾ ਸੀਗਾ ਘਿਓ, ਜਿਹ 'ਚ ਆਪਾਂ ਸਾਰੀਆਂ ਚੀਜ਼ਾਂ ਭੁੰਨ ਲਈਆਂ। ਤੇ ਸ਼ੂਗਰ ਤੁਸੀਂ ਆਪਣੇ ਅਕੋਰਡਿੰਗ ਲੈ ਸਕਦੇ ਆ। ਅਸੀਂ ਘੱਟ ਖਾਂਦੇ ਆ ਤਾਂ ਕਰਕੇ 1 ਕੱਪ ਹੀ ਲਿਆ ਆਪਾਂ ਸ਼ੂਗਰ ਦਾ। ਉਹ ਵੀ ਆਪਾਂ ਵਿਪਿੰਗ ਕਰੀਮ 'ਚ ਪਾ ਕੇ ਆਪਾਂ ਰੱਖੀ ਹੋਈ ਆ। ਜਦੋਂ ਇਹ ਭੁੰਨ ਹੋ ਜਾਊਗਾ, ਫਿਰ ਆਪਾਂ ਸਾਰਾ ਸਮਾਨ ਮਿਕਸ ਕਰਾਂਗੇ। ਅਲਸੀ ਭੁੰਨ ਕੇ ਤਿਆਰ ਕਰ ਲਈ, ਗੈਸ ਨੂੰ ਆਪਾਂ ਲੋ ਕਰਤਾ ਤੇ ਨਾਲੇ ਹੁਣ ਆਪਾਂ ਆਟਾ ਵੀ ਵਿੱਚ ਪਾ ਦਿੰਨੇ ਆ ਤਾਂ ਕਿ ਮਿਕਸ ਹੋ ਜਾਊਗਾ ਵੀ ਇਹਦੇ ਵਿੱਚ।
2 ਕੁ ਮਿੰਟ ਇਹਨੂੰ ਸੇਕ ਲਵਾਵਾਂਗੇ ਆਪਾਂ।
ਆਟੇ ਨੂੰ ਇਹ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਧਰੋਂ ਆਪਾਂ ਵੀ ਗੈਸ ਬੰਦ ਕਰਤਾ ਸੀ। ਆਟਾ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਉਹ ਤੋਂ ਬਾਅਦ ਆਪਾਂ ਫਲੇਮ ਬੰਦ ਕਰਤੀ, ਗੈਸ ਬੰਦ ਕਰਤਾ ਬਿਲਕੁਲ। ਤੇ ਬਾਕੀ ਹੁਣ ਜਿਹੜੇ ਆਹ ਡਰਾਈ ਫਰੂਟ ਨੇ, ਇਹ ਵੀ ਸਾਰੇ ਵਿੱਚ ਪਾ ਦੇਵਾਂਗੇ। ਡਰਾਈ ਫਰੂਟ ਤੁਸੀਂ ਕੋਈ ਵੀ ਲੈ ਸਕਦੇ ਆ ਜਿਹੜੇ ਤੁਹਾਨੂੰ ਪਸੰਦ ਨੇ। ਅਲਸੀ ਦੇ ਆਟੇ ਦੇ ਥਾਂ ਤੇ ਵੀ ਤੁਸੀਂ ਕੋਈ ਮਰਜ਼ੀ ਹੋਰ ਆਟਾ ਲੈ ਸਕਦੇ, ਜਿਵੇਂ ਬੇਸਣ ਲੈ ਸਕਦੇ ਆ ਜਾਂ ਆਟਾ ਹੀ ਲੈ ਸਕਦੇ ਆ 4 ਕੱਪ, ਇਹ ਆਪਣੀ ਮਰਜ਼ੀ ਆ। ਡਰਾਈ ਫਰੂਟ ਆਪਾਂ ਮਿਕਸ ਕਰਨ ਤੋਂ ਬਾਅਦ ਫਿਰ ਪਾ ਦੇਵਾਂਗੇ ਵਿਪਿੰਗ ਕਰੀਮ। ਇਹ ਬਿਲਕੁਲ ਅਲੱਗ ਤਰੀਕੇ ਦੀਆਂ ਪਿੰਨੀਆਂ ਬਣ ਕੇ ਤਿਆਰ ਹੁੰਦੀਆਂ, ਇੱਕ ਵਾਰੀ ਜ਼ਰੂਰ ਬਣਾ ਕੇ ਤੇ ਟਰਾਈ ਕਰਕੇ ਦੇਖਿਓ। ਡਰਾਈ ਫਰੂਟ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਪਾ ਦੇਵਾਂਗੇ ਵਿਪਿੰਗ ਕਰੀਮ। ਹੁਣ ਇਹਨੂੰ ਮਿਕਸ ਕਰ ਦੇਵਾਂਗੇ ਵਿੱਚ ਚੰਗੀ ਤਰ੍ਹਾਂ। ਗੈਸ ਆਪਾਂ ਇੱਥੇ ਬੰਦ ਕਰ ਦੇਣਾ। ਦਾ ਮਿਸ਼ਰਣ ਬਣ ਕੇ ਤਿਆਰ ਆ ਤੇ ਹੁਣ ਥੋੜਾ ਜਿਹਾ ਠੰਡਾ ਹੋ ਜਾਵੇ, ਫੇਰ ਇਹਨੂੰ ਵੱਟਾਂਗੇ। ਹਲੇ ਥੋੜਾ ਜ਼ਿਆਦਾ ਗਰਮ ਆ। 10 ਕੁ ਮਿੰਟ ਬਾਅਦ ਦੇਖਿਆ ਤਾਂ ਇਹ ਥੋੜਾ ਜਿਹਾ ਠੰਡਾ ਹੋ ਗਿਆ। ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟ ਕੇ ਤਿਆਰ ਕਰਦੇ ਹਾਂ। ਇੱਦਾਂ ਆਪਾਂ ਸਾਰੀਆਂ ਪਿੰਨੀਆਂ ਵੱਟ ਕੇ ਤਿਆਰ ਕਰ ਲੈਣੀਆਂ। ਤੁਸੀਂ ਵੀ ਘਰੇ ਬਣਾ ਕੇ ਇੱਕ ਵਾਰੀ ਟਰਾਈ ਕਰਕੇ ਜ਼ਰੂਰ ਦੇਖਿਓ ਜੀ।